ਹਾਲ ਹੀ ਦੇ ਵਿੱਚ Social Media ਤੇ ਘਟੀਆ ਪੋਸਟਾਂ ਪਾਉਣ ਵਾਲੀ ਕੰਚਨ ਕੁਮਾਰੀ ਉਰਫ ਕਮਲ ਭਾਬੀ ਦੀ ਲਾਸ਼ ਇੱਕ ਕਾਰ ਦੇ ਵਿੱਚੋਂ ਮਿਲੀ ਔਰ ਕਿਹਾ ਜਾ ਰਿਹਾ ਹੈ ਕਿ 3 ਤੋਂ 4 ਦਿਨ ਪੁਰਾਣੀ ਹੋ ਸਕਦੀ ਹੈ। ਇਹ ਕਤਲ ਹੈ ਜਾਂ ਫਿਰ ਖੁਦਕੁਸ਼ੀ, ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਸਾਰੇ ਐਂਗਲਾਂ ਤੋਂ ਇਸ ਦੀ ਜਾਂਚ ਕਰ ਰਹੀ ਹੈ ਤੇ ਜਲਦੀ ਹੀ ਇਹ ਸਭ ਕਲੀਅਰ ਹੋ ਜਾਵੇਗਾ ਕਿ ਕੀ ਉਸਨੇ ਖੁਦਕੁਸ਼ੀ ਕੀਤੀ ਹੈ ਜਾਂ ਕਿਸੇ ਨੇ ਉਸ ਨੂੰ ਮਾਰਿਆ ਹੈ। ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਜੋ ਚੀਜ਼ ਬੜੀ ਕਾਮਨ ਹੈ, ਉਹ ਹੈ ਲੋਕਾਂ ਦੇ ਵੱਲੋਂ ਉਸ ਦੀ ਮੌਤ ਤੇ ਦਿੱਤਾ ਜਾ ਰਿਹਾ ਪ੍ਰਤੀਕਰਮ। ਲੋਕਾਂ ਦੇ ਵੱਲੋਂ ਕਮੈਂਟਾਂ ਦੇ ਵਿੱਚ ਇਹੀ ਕਿਹਾ ਜਾ ਰਿਹਾ ਕਿ ਜੋ ਹੋਇਆ ਚੰਗਾ ਹੋਇਆ। ਕਹਿੰਦੇ ਨੇ ਕਿ ਇਨਸਾਨ ਆਪਣੇ ਕੰਮਾਂ ਕਰਕੇ ਜਾਣਿਆ ਜਾਂਦਾ ਹੈ। ਕੋਈ ਚੰਗੇ ਕੰਮ ਕਰਨ ਵਾਲਾ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਸਭ ਨੂੰ ਉਸ ਦਾ ਅਫਸੋਸ ਹੁੰਦਾ ਹੈ ਤੇ ਹਮੇਸ਼ਾ ਲਈ ਲੋਕਾਂ ਦੀ ਦਿਲਾਂ ਦੇ ਵਿੱਚ ਉਹ ਜਗ੍ਹਾ ਬਣਾ ਕੇ ਜਾਂਦਾ ਹੈ। ਪਰ ਕੰਚਨ ਕੁਮਾਰੀ ਦੀ ਮੌਤ ਤੇ ਸਾਰੇ ਲੋਕਾਂ ਦਾ ਇਹੀ ਪ੍ਰਤੀਕਰਮ ਹੈ ਕਿ ਚੰਗਾ ਹੋਇਆ ਜੋ ਹੋਇਆ, ਕਿਸੇ ਹੌਸਲੇ ਵਾਲੇ ਨੇ ਇਹ ਕੰਮ ਕੀਤਾ ਹੈ। ਤੇ 100 ਕਮੈਂਟਾਂ ਦੀ ਅਗਰ ਗੱਲ ਕਰੀਏ ਤਾਂ 100 ਕਮੈਂਟ ਕਰਨ ਵਾਲੇ ਲੋਕਾਂ ਦੇ ਵਿੱਚ ਕੋਈ ਇੱਕ ਵੀ ਅਜਿਹਾ ਨਹੀਂ ਹੋਏਗਾ ਜਿਸ ਨੂੰ ਉਸ ਦੀ ਮੌਤ ਦਾ ਅਫਸੋਸ ਹੋਇਆ ਹੋਵੇ। ਕੁਝ ਲੋਕਾਂ ਨੇ ਤਾਂ ਕਮੈਂਟਾਂ ਦੇ ਵਿੱਚ ਇਹ ਵੀ ਲਿਖਿਆ ਕਿ ਚੰਗਾ ਹੋਇਆ ਸਿਆਪਾ ਮੁੱਕਾ। ਸੋ ਇਸ ਤੋਂ ਭਲੇ ਹੀ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੈਸੇ ਦੇ ਚੱਕਰ ਨੇ ਕਿਸ ਤਰ੍ਹਾਂ ਉਸ ਦੀ ਰੈਪੂਟੇਸ਼ਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਇਸ ਤਰ੍ਹਾਂ ਜੋ ਵੀ ਕੰਟੈਂਟ ਪੋਸਟ ਕੀਤਾ ਜਾਂਦਾ ਸੀ ਦੇਖਣ ਦੇ ਲਾਇਕ ਨਹੀਂ ਹੁੰਦਾ ਸੀ। ਸੋ ਬਹੁਤ ਸਾਰੇ ਲੋਕ ਅਕਸਰ ਹੀ ਅਸੀਂ ਦੇਖਦੇ ਸੀ ਕਿ ਕਮੈਂਟਾਂ ਦੇ ਵਿੱਚ ਉਸ ਨੂੰ ਅਜਿਹਾ ਨਾ ਕਰਨ ਲਈ ਕਹਿੰਦੇ ਰਹਿੰਦੇ ਸੀ, ਉਸ ਦੇ ਪਾਏ ਕੰਟੈਂਟ ਤੇ ਉਸ ਨੂੰ ਲਾਹਨਤਾਂ ਵੀ ਪਾਉਂਦੇ ਸੀ। ਜ਼ਿਕਰਯੋਗ ਹੈ ਕਿ ਕੰਚਨ ਕੁਮਾਰੀ ਉਰਫ ਕਮਲ ਭਾਬੀ ਲੁਧਿਆਣਾ ਦੀ ਰਹਿਣ ਵਾਲੀ ਸੀ। ਕੰਚਨ ਕੁਮਾਰੀ Social Media ਤੇ ਅਸ਼ਲੀਲ ਵੀਡੀਓਜ਼ ਕਾਰਨ ਚਰਚਾ ਦੇ ਵਿੱਚ ਰਹਿੰਦੀ ਸੀ। ਇਸ ਨੂੰ ਕਈ ਸਾਲ ਪਹਿਲਾਂ ਗੈਂਗਸਟਰਾਂ ਵੱਲੋਂ ਵੀ ਧਮਕੀ ਮਿਲੀ ਸੀ ਕਿ ਅਜਿਹਾ ਕੰਮ ਬੰਦ ਕਰ ਦੇਵੇ, ਨਹੀਂ ਤਾਂ ਅੰਜਾਮ ਹੈ ਜਿਹੜਾ ਬੁਰਾ ਹੋਏਗਾ। ਇਸ ਦੇ ਲਈ ਹੁਣ ਪੁਲਿਸ ਵੱਲੋਂ ਉਸ ਐਂਗਲ ਤੋਂ ਵੀ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਅਜੇ ਤੱਕ ਪਰਿਵਾਰ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ। ਜ਼ਿਕਰਯੋਗ ਹੈ ਕਿ ਇੰਸਟਾਗ੍ਰਾਮ Social Media platform ਉੱਤੇ ਉਸਦੇ 383K followers ਨੇ। ਉਸਦੇ ਅਕਾਊਂਟ ਉੱਤੇ 2 ਦਿਨ ਪਹਿਲਾਂ ਉਸ ਦੀ ਆਪਣੀ ਤਸਵੀਰ ਦੇ ਨਾਲ ਇੱਕ ਪੋਸਟ ਅਪਲੋਡ ਹੁੰਦੀ ਹੈ ਜੋ ਸਵਾਲ ਖੜੇ ਕਰਦੀ ਹੈ, ਜਿਸ ਦੇ ਵਿੱਚ ਉਸਨੇ ਸਿਰਫ ਇਹੀ ਲਿਖਿਆ ਸੀ ਕਿ ਕੋਈ ਭਾਵਨਾ ਨਹੀਂ, ਕੋਈ ਭਰੋਸਾ ਨਹੀਂ, ਸਿਰਫ ਸ਼ੱਕ ਸ਼ੱਕ ਸ਼ੱਕ। ਉੱਥੇ ਹੀ ਹੁਣ ਤੱਕ ਮਿਲੀ ਜਾਣਕਾਰੀ ਦੇ ਅਨੁਸਾਰ ਕਮਲ ਕੌਰ ਦੀ ਜੋ ਮ੍ਰਿਤਕ ਦੇਹ ਆ 2 ਤੋਂ 3 ਦਿਨ ਪੁਰਾਣੀ ਹੋ ਸਕਦੀ ਹੈ ਤੇ 2 ਤੋਂ 3 ਦਿਨ ਪਹਿਲਾਂ ਹੀ ਜਿਹੜੇ ਉਹਦੇ ਅਕਾਊਂਟ ਦੇ ਉੱਤੇ, ਜਿਹੜਾ ਉਸਦਾ ਇੰਸਟਾ ਅਕਾਊਂਟ ਸੀ, ਉਸ ਦੇ ਉੱਤੇ ਜਿਹੜੀ ਪੋਸਟ ਹੈ ਉਹ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਸੀ। ਫਿਲਹਾਲ ਪੁਲਿਸ ਇਸ ਦੀ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੀ ਹੈ, ਫੋਰੈਂਸਿਕ ਟੀਮਾਂ ਵੀ ਇਸ ਦੀ ਜਾਂਚ ਕਰ ਰਹੀਆਂ ਨੇ।
ਪੋਸਟਮਾਰਟਮ ਕਰਨ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਕਿ ਉਸ ਦੀ ਮੌਤ ਦਾ ਕਾਰਨ ਕੀ ਸੀ ਜਾਂ ਉਸ ਨੂੰ ਕਿਸ ਤਰੀਕੇ ਦੇ ਨਾਲ, ਜੇਕਰ ਕਿਸੇ ਨੇ ਉਸ ਨੂੰ ਮਾਰਿਆ ਤਾਂ ਕਿਸ ਤਰੀਕੇ ਦੇ ਨਾਲ ਮਾਰਿਆ, ਜੇਕਰ ਉਸਨੇ ਖੁਦਕੁਸ਼ੀ ਕੀਤੀ ਹੈ ਤਾਂ ਕਿਸ ਤਰ੍ਹਾਂ ਕੀਤੀ ਹੈ, ਇਹ ਜਾਂਚ ਦਾ ਵਿਸ਼ਾ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਪੁਲਿਸ ਜਲਦ ਹੀ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰ ਸਕਦੀ ਹੈ ਔਰ ਇਸ ਸੰਬੰਧੀ ਜਿਹੜੇ ਸਾਰੇ ਖੁਲਾਸੇ ਹੈ ਉਹ ਕੀਤੇ ਜਾਣਗੇ, ਪਰ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਸਾਰੇ ਐਂਗਲਾਂ ਤੋਂ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ।